ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਘਣੀਏ ਕੀ ਬਾਂਗਰ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਬਟਾਲਾ। ਤੇ ਬਾਈ ਕੋਲ ਅੱਜ ਦੋ ਗਾਵਾਂ ਸੇਲ ਹੈ ਜੀ, ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸਭ ਠੀਕ ਠਾਕ ਜੀ?
ਵਧੀਆ ਵੀਰ ਜੀ, ਕਿਰਪਾ, ਠੀਕ ਠਾਕ, ਤੁਸੀਂ ਸੁਣਾਓ?
ਚਲੋ, ਵੇਖਿਆ ਮਾਲ ਜੀ ਪਿਛਲਾ?
ਹਾਂਜੀ ਵੀਰ ਜੀ, ਵੇਖਿਆ ਜੀ।
ਚਲੋ, ਅੱਜ ਵੀ ਦੋ ਹੀ ਆ।
ਅੱਜ ਵੀ ਵੀਰ ਜੀ ਦੋ ਹੀ ਜੀ।
ਪਸ਼ੂ ਵੀ ਬਸ ਇੱਕ ਦੋ ਲੈ ਕੇ ਆਨੇ ਹਨਾ ਤੁਸੀਂ?
ਵੀਰ ਜੀ, ਸਾਫ ਸੁਥਰੇ ਦੋ ਹੀ ਮਹਾ ਲੱਭ ਜਾਂਦੇ ਬੜੇ ਆ ਤੁਹਾਨੂੰ ਪਤਾ ਹਨਾ।
ਆ ਬਿਲਕੁਲ, ਫਿਰ ਲੱਭ ਹੁਣ ਬਸ ਹੁਣ ਲੱਭਣ ਲੱਗ ਜਾਣਗੇ ਜੀ ਹੁਣ।
ਹਾਂਜੀ ਹਾਂਜੀ।
ਚਲੋ ਆ ਜਾਓ ਫਿਰ ਇੱਧਰ। ਸੂਈ ਆ ਵੀਰ ਜੀ ਇਹ?
ਇਹ ਵੀਰ ਜੀ ਸੂਈ ਜੀ, ਇਹਨੂੰ ਸੂਈ ਨੂੰ ਅੱਜ ਦਸ ਕੁ ਦਿਨ ਹੋਣੇ ਜੀ।
ਠੀਕ ਆ।
ਹਾਂਜੀ, ਮਗਰ ਵੱਛੀ ਜੀ।
ਅੱਛਾ, ਆ ਵੱਛੀ ਆ ਗਈ ਮਗਰ।
ਹਾਂਜੀ।
ਠੀਕ ਹੈ। ਤੇ ਭਾਜੀ, ਦੁੱਧ ਕਿੰਨਾ ਹੈ ਵੀਰ ਜੀ?
ਇਹਦੇ ਥੱਲੇ ਵੀਰ ਜੀ ਤੇਰਾਂ ਕਿਲੋ ਦੇ ਦੁੱਧ।
ਤੇਰਾਂ ਕਿਲੋ ਇਸ ਟਾਈਮ ਤਿਆਰ ਆ ਨਾ ਜੀ?
ਹਾਂਜੀ।
ਠੀਕ, ਆ ਜਾਓ। ਚੁਆਈ ਜੋ ਵਧੀਆ ਵੀਰ ਜੀ?
ਵੀਰ ਜੀ, ਇੱਕ ਨੰਬਰ, ਕੋਈ ਰੱਸੀ ਨਹੀਂ, ਕੋਈ ਨਹੀਂ ਆਪਣਾ ਕੋਲੇ।
ਬਸ ਐਂ ਹੀ ਹੈ ਨਾ ਜੀ। ਠੀਕ ਆ। ਲਓ ਜੀ, ਦੇਖੋ। ਹਾਂਜੀ।
ਜੈ ਜੀ ਕਰਦਾ ਵੀਰ ਜੀ, ਇਹਦੇ ਵਿੱਚੋਂ ਪੰਜ ਸੌ ਛੋਟ ਕਰਨੀ ਆ।
ਜੈ ਜੀ, ਬਸ ਬਸ ਠੀਕ ਹੈ ਜੀ।
ਬਤਾਲੀ ਦੀ ਦੇ ਦਈਏ?
ਬਸ ਜੈ ਜੀ ਕਰ ਦਿਓ, ਪਛੋੜ ਹੀ ਕਰੋ ਬਸ।
ਚਾਲੀ ਦੀ ਦੇ ਦਾਂਗੇ ਪੂਰੀ ਦੀ।
ਚਲੋ ਠੀਕ ਹੈ, ਪੰਜ ਸੌ ਰੁਪਏ ਛੋੜ ਛੋੜ ਕਰ ਦੇ ਬਸ ਹਨਾ।
ਮਗਰ ਵੱਛੀ ਜੀ। ਹਾਂਜੀ।
ਤੇ ਆਹ ਵੀਰ ਜੀ?
ਇਹ ਵੀਰ ਜੀ, ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਜੀ, ਨਾਲੋਂ ਨਾਲ ਜੇ ਵੱਛੀ ਦਾ ਵਿਖਾ ਦਿਓ।
ਅੱਛਾ ਜੀ, ਬੋਲਾ ਹੀ ਹੈ ਫਿਰ ਹਨਾ?
ਬੋਲਾ ਬੋਲਾ।
ਤੇ ਬਾਜੀ, ਕਿੰਨਾ ਬੋਲਾ?
ਬੋਲਾ ਵੀਰ ਜੀ, ਥੱਲੇ ਚੌਦਾਂ ਕਿਲੋ ਹੋਣਾ ਜੀ।
ਅੱਛਾ, ਤੇ ਕਿੰਨਾ ਕਰ ਜੂ ਫਿਰ ਇਹ ਦੁੱਧ?
ਹਾਂਜੀ। ਇਹ ਵੀਰ ਜੀ ਵੀਹ ਕਿਲੋ ਕਰੂਗੀ।
ਵੀਹ ਕਿਲੋ।
ਹਾਂਜੀ।
ਇਹਦੀ ਵੀ ਚੁਆਈ ਜੋ ਵਧੀਆ?
ਇਹਦੀ ਵੀਰ ਜੀ ਆਪਣਾ ਬਹੁਤੀ ਮੋਟੀ ਧਾਰ ਆ ਜੀ।
ਨਹੀਂ, ਠੀਕ ਹੈ ਜੀ, ਵੈੜ ਵੀ ਚੰਗੀ ਆ।
ਹਾਂਜੀ। ਮਜੇ ਨਾਲ ਵੀਹ ਕਿਲੋ ਦਊ, ਵੱਡੀ ਵੈੜ ਆ।
ਹਾਂਜੀ, ਬਿਲਕੁਲ ਬਿਲਕੁਲ ਜੀ। ਵੱਡੀ ਵੈੜ ਨਾਲ ਜੀ। ਵੱਛੀ ਆ ਗਈ, ਚਲੋ ਫਾਇਦਾ ਹੀ ਹੋ ਗਿਆ ਨਾ ਜੀ।
ਹਾਂਜੀ ਹਾਂਜੀ।
ਹਾਂਜੀ ਭਾਜੀ, ਬੋਲੋ।
ਇਹ ਵੀ ਵੀਰ ਜੀ ਬਿਲਕੁਲ ਜਾਇਜ਼ ਹੀ ਕਰਨਾ ਵਾ।
ਜੈ ਜੀ।
ਬਵੰਜਾ ਦੀ ਦੇ ਦਈਏ?
ਛੋੜ ਹੀ ਕਰੀਏ ਪੰਜ ਸੌ।
ਪੰਜਾਹ ਦੀ।
ਚਲੋ, ਪੰਜ ਸੌ ਛੋੜ ਹੀ ਹੋ ਜਾਊ।
ਹਾਂਜੀ। ਪੰਜ ਸੌ ਛੋਟੀ ਹੋਊਗੀ।
ਤੇ ਚਲੋ, ਆ ਬੱਚਾ ਆ ਗਿਆ ਜੀ।
ਆ ਇਹਦਾ ਜੀ, ਹਾਂਜੀ, ਤੇ ਉਹ ਵੱਛੀ ਉਹਦੀ ਜੀ, ਦੋਵਾਂ ਮਗਰ ਵੱਛੀਆਂ ਜੀ।
ਚਲੋ ਉਹ ਆ ਗਿਆ ਬਾਕੀ ਬਾਕੀ ਇੱਥੇ ਆਓ, ਆਰਾ ਚੈੱਕ ਕਰੋ ਨਾ ਵੀਰ ਜੀ।
ਆਪਣੇ ਦੋ ਟਾਈਮ ਚੋ ਕੇ ਤਸੱਲੀ ਕਰਨ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਚਲੋ,
ਤੇ ਨਾਂ ਆਪਣਾ ਆਕਾਸ਼ ਜੀ, ਪਿੰਡ ਘਣੀ ਬਾਂਗਰ, ਤੇ ਮੋਬਾਈਲ ਨੰਬਰ ਅਠਾਨਵੇਂ ਸੱਤ ਪਝੱਤਰ ਇਕਿਆਸੀ ਇੱਕ ਸੌ ਨੌ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।